ਇੱਕ ਵੱਡੀ ਅਪਡੇਟ, ਇੱਕ ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਇਸ ਵੀਡੀਓ ਦੇ ਵਿੱਚ, ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਇਸ ਤਰੀਕੇ ਦੇ ਨਾਲ ਵੀ ਕੈਨੇਡਾ ਜਾਣ ਦਾ ਲੋਕੀ ਜੁਗਾੜ ਲਗਾ ਲੈਂਦੇ ਆ। ਪਰ ਜੁਗਾੜ ਉਸ ਭਰਾ ਦਾ ਸਕਸੈਸਫੁਲ ਰਿਹਾ, ਪਰ ਹੋਇਆ ਕੀ ਉਸ ਦੇ ਨਾਲ ਇਨ ਦਾ ਫਿਊਚਰ ਜਾ ਕੇ ਉਸ ਨੂੰ ਦਿੱਲੀ ਏਅਰਪੋਰਟ ਤੋਂ ਵਾਪਸ ਮੋੜਿਆ ਗਿਆ, ਫਿਰ ਉਸ ਨੂੰ ਅੰਮ੍ਰਿਤਸਰ ਏਅਰਪੋਰਟ ਤੋਂ ਵਾਪਸ ਮੋੜਿਆ ਗਿਆ। ਐਵੇਂ ਦਾ ਕੀ ਹੋਇਆ ਸੀ? ਇੱਕ ਛੋਟੀ ਜਿਹੀ ਬੇਨਤੀ ਹੈ, ਪਹਿਲੀ ਵਾਰ ਚੈਨਲ ਤੇ ਆਏ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਕਿਉਂਕਿ ਅਸੀਂ visitor visa, tourist visa, student visa ਤੇ ਵਰਕ ਵੀਜ਼ੇ ਦੀ ਆਲ ਓਵਰ ਪੋਜ਼ਿਟਿਵ ਅਪਡੇਟ ਲੈ ਕੇ ਆਉਣੇ ਆ। ਕੋਈ ਫੇਕ ਵੀਡੀਓ ਨਹੀਂ ਲੈ ਕੇ ਆਉਂਦੇ, ਨਾ ਹੀ ਕੋਈ ਗੋਦੀ ਮੀਡੀਆ ਵਾਲਾ ਕੰਮ ਕਰਦੇ ਆ। ਵਾਹਿਗੁਰੂ ਅੱਗੇ ਅਰਦਾਸ ਕਰਦੇ ਆ, ਜਿੱਥੇ ਵੀ ਸਾਰੇ ਭੈਣ ਭਰਾ ਰਹਿੰਦੇ ਆ ਖੁਸ਼ ਰਹਿਣ। ਤੇ ਕਿਸੇ ਨੂੰ ਕਿਸੇ ਵੀ ਟਾਈਪ ਦੀ ਕੋਈ ਹੈਲਪ ਚਾਹੀਦੀ ਹੈ, ਇੰਸਟਾਗ੍ਰਾਮ ਤੇ ਮੈਸੇਜ ਕਰ ਸਕਦੇ ਹੋ ਜਾਂ ਫਿਰ YouTube ਦੇ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਮੈਸੇਜ ਕਰ ਸਕਦੇ ਹੋ। ਅਸੀਂ ਆਪਦਾ ਨੰਬਰ ਡ੍ਰੌਪ ਆਊਟ ਤੁਹਾਨੂੰ ਕਰ ਦੇਵਾਂਗੇ, ਪਰ ਹੈਲਪ ਹੋਊਗੀ ਬਿਲਕੁਲ ਫ੍ਰੀ ਆਫ ਕਾਸਟ। ਮੈਂ ਕੋਈ ਏਜੰਟ ਨਹੀਂਗਾ, ਨਾ ਹੀ ਮੈਂ ਕੋਈ ਇਮੀਗ੍ਰੇਸ਼ਨ ਵਾਲਾ ਹਾਂ, ਜਸਟ ਇੱਕ ਸੋਸ਼ਲ ਵਰਕ ਆ ਕਿ ਕਿਸੇ ਭੈਣ ਭਰਾ ਦਾ ਨੁਕਸਾਨ ਨਾ ਹੋਵੇ। ਗੱਲ ਕਰਦੇ ਹਾਂ ਵਿਸਤਾਰ ਦੇ ਨਾਲ। ਜਿਸ ਭਰਾ ਦਾ ਕੱਲ੍ਹ ਮੈਨੂੰ ਕਾਲ ਆਉਂਦਾ ਹੈ, ਉਹ ਜਲੰਧਰ ਤੋਂ ਬਿਲੋਂਗ ਕਰਦੇ ਆ। ਉਸਨੇ ਕਿਹਾ ਕਿ ਸਰ, ਮੇਰਾ 10 ਸਾਲ ਦਾ ਵਿਜ਼ਟਰ ਵੀਜ਼ਾ ਲੱਗਾ ਹੋਇਆ ਹੈ, ਮੈਂ ਲਵਾਇਆ ਸੀ ਜਲੰਧਰ ਦੇ ਏਜੰਟ ਕੋਲੋਂ। ਮੈਂ ਨਾਮ ਨਹੀਂ ਲਵਾਂਗਾ, ਪਰ ਇਹੀ ਗੱਲ ਕਹੂੰਗਾ ਕਿ ਜਲੰਧਰ ਦੇ ਏਜੰਟਾਂ ਕੋਲੋਂ ਆਪਣੇ ਵੀਜ਼ੇ ਨਾ ਲਗਵਾਓ। ਸਭ ਤੋਂ ਵੱਧ ਫੇਕ ਤੇ ਫਰਾਡ ਜਲੰਧਰੀਏ ਕਰਦੇ ਪਏ ਆ ਇਸ ਟਾਈਮ। ਕੁਛ ਕੁ ਏਜੰਟ, ਸਾਰੇ ਨਹੀਂ ਕਹਿੰਦਾ ਮੈਂ, ਕੁਝ ਕੁ ਏਜੰਟ ਕਰਦੇ ਪਏ ਆ। ਪਰ ਉਹਨਾਂ ਨੇ ਆਪਣਾ ਪੈਸਾ ਵੀ ਦਿੱਤਾ। ਪੈਸਾ ਦੇਣ ਤੋਂ ਬਾਅਦ ਉਹਨਾਂ ਨੇ ਸਿਰਫ ਉਹਨਾਂ ਨੂੰ ਇੱਕ ਇਕੱਲਾ ਪਾਸਪੋਰਟ ਦਿੱਤਾ। ਜਿੰਨੇ ਵੀ ਡਾਕੂਮੈਂਟ ਲੱਗੇ, ਸਾਰੇ ਦੇ ਸਾਰੇ ਫੇਕ ਡਾਕੂਮੈਂਟ ਲੱਗੇ ਸੀ ਉਹਨਾਂ ਦੇ ਵੀਜ਼ਾ ਲੈ ਕੇ ਆਉਣ ਦੇ ਵਿੱਚ। ਤੇ ਕਿਸਮਤ ਉਸ ਭਰਾ ਦੀ ਇੰਨੀ ਕੁ ਜ਼ਿਆਦਾ ਚੰਗੀ ਸੀ, ਉਸ ਅੰਕਲ ਦੀ ਇੰਨੀ ਚੰਗੀ ਸੀ ਕਹਿ ਸਕਦੇ ਹਾਂ ਕਿ ਉਹਨਾਂ ਦਾ 10 ਸਾਲ ਦਾ ਵੀਜ਼ਾ ਵੀ ਆ ਚੁੱਕਿਆ ਸੀ। ਜਦੋਂ ਉਹਨਾਂ ਦਾ 10 ਸਾਲ ਦਾ ਵੀਜ਼ਾ ਆ ਗਿਆ, ਸਾਰਾ ਕੁਝ ਡਾਕੂਮੈਂਟਰੀ ਕੰਪਲੀਟ ਹੋਈ ਤੇ ਉਹ ਦਿੱਲੀ ਏਅਰਪੋਰਟ ਦੀ ਉਹਨਾਂ ਨੇ ਆਪਣੀ ਟਿਕਟ ਬੁੱਕ ਕਰਵਾ ਲਈ। ਦਿੱਲੀ ਏਅਰਪੋਰਟ ਤੇ ਜਾ ਕੇ ਉਹਨਾਂ ਤੋਂ ਜਿਸ ਇਨਸਾਨ ਦੀ ਸਪਾਂਸਰਸ਼ਿਪ ਵਿੱਚ ਲੱਗੀ ਸੀ, ਜਿਸ ਇਨਸਾਨ ਦੇ ਡਾਕੂਮੈਂਟ ਵਿੱਚ ਲੱਗੇ ਸੀ, ਜੋ ਆਲਰੇਡੀ ਕੈਨੇਡਾ ਦੇ ਵਿੱਚ ਸਿਟੀਜ਼ਨ ਸੀ, ਆਲਰੇਡੀ ਕੈਨੇਡਾ ਦੇ ਵਿੱਚ PR ਸੀ, ਜਦੋਂ ਉਹਨਾਂ ਨੇ ਉੱਥੋਂ ਦੇ ਆਫੀਸਰ ਨੇ, ਦਿੱਲੀ ਏਅਰਪੋਰਟ ਵਾਲੇ ਨੇ ਉਸ ਇਨਸਾਨ ਦੇ ਡਾਕੂਮੈਂਟ ਮੰਗੇ ਤੇ ਇਸ ਇਨਸਾਨ ਨੇ ਜਿਸ ਦਾ ਵੀਜ਼ਾ ਆਇਆ ਹੋਇਆ ਸੀ 10 ਸਾਲ ਦਾ, ਉਹਨਾਂ ਨੇ ਦੇਣ ਤੋਂ ਮਨਾ ਕਰਤਾ। ਕਹਿੰਦਾ ਕਿ ਮੇਰੇ ਕੋਲ ਅਵੇਲੇਬਲ ਹੈ ਨਹੀਂ, ਜਾਂ ਫਿਰ ਉਹ ਕਹਿੰਦਾ ਕਿ ਫੋਨ ਨਹੀਂ ਪਿਕਅਪ ਕਰ ਰਿਹਾ। Then government ਜਿਹੜੀ ਦਿੱਲੀ ਏਅਰਪੋਰਟ ਦੀ ਆ, ਉਹਨਾਂ ਨੇ ਉਹਨਾਂ ਨੂੰ ਵਾਪਸ ਭੇਜ ਦਿੱਤਾ ਕਿ ਤੁਹਾਡੇ ਤੇ ਕੋਈ ਐਕਸ਼ਨ ਨਹੀਂ ਅਸੀਂ ਲੈ ਰਹੇ, ਪਰ ਤੁਸੀਂ ਆਏ ਡਾਕੂਮੈਂਟ ਵਾਪਸ ਲੈ ਕੇ ਜਾ ਸਕਦੇ ਹੋ, ਪਰ ਜਦੋਂ ਤੱਕ ਸਾਡੇ ਕੋਲੇ ਉਸ ਇਨਸਾਨ ਦੇ ਡਾਕੂਮੈਂਟਰੀ ਕੰਪਲੀਟ ਨਹੀਂ ਕਰਵਾਉਂਦੇ ਤਾਂ ਅਸੀਂ ਤੁਹਾਨੂੰ ਅੱਗੇ ਨਹੀਂ ਜਾਣ ਸਕਦੇ। ਹਜੇ ਉਹ ਬੰਦਾ ਇੱਥੇ ਨਹੀਂ ਰੁਕਿਆ। ਉਸ ਤੋਂ ਬਾਅਦ ਉਸ ਬੰਦੇ ਨੇ ਥੋੜ੍ਹੀ ਜਿਹੀ ਪਹੁੰਚ ਸੀ ਆਸ-ਪਾਸ ਦੇ ਲੋਕਾਂ ਤੱਕ, ਉਸ ਬੰਦੇ ਨੇ ਦੁਬਾਰਾ ਫਿਰ ਟਿਕਟ ਬੁੱਕ ਕਰਵਾਈ ਅੰਮ੍ਰਿਤਸਰ ਤੋਂ ਕੈਨੇਡਾ ਦੀ। ਫਿਰ ਉਹ ਅੰਮ੍ਰਿਤਸਰ ਏਅਰਪੋਰਟ ਤੇ ਗਿਆ ਤੇ ਬਦਕਿਸਮਤੀ ਉਸ ਇਨਸਾਨ ਦੀ ਇੰਨੀ ਸੀ, ਅੰਮ੍ਰਿਤਸਰ ਏਅਰਪੋਰਟ ਤੇ ਵੀ ਸੇਮ ਟੂ ਸੇਮ ਉਹੀ ਡਾਕੂਮੈਂਟਰੀ ਉਸ ਇਨਸਾਨ ਤੋਂ ਮੰਗੀ ਗਈ, ਪਰ ਉਸ ਨੇ ਅਵੇਲੇਬਲ ਨਹੀਂ ਕਰਵਾਈ। ਪਰ ਏਅਰਪੋਰਟ ਵਾਲਿਆਂ ਨੇ ਵੀ ਸਿਰਫ ਇੱਕ ਵਾਰਨਿੰਗ ਦੇ ਕੇ ਛੱਡ ਦਿੱਤਾ ਕਿ ਮੈਂ ਡਾਕੂਮੈਂਟਰੀ ਲੈ ਕੇ ਆਉਣਾ ਹੈ, ਮੈਨੂੰ ਥੋੜ੍ਹੇ ਟਾਈਮ ਦਾ ਸਮਾਂ ਦਿਓ। ਜੇਕਰ ਉਸ ਇਨਸਾਨ ਦੀ ਗੱਲ ਕਰੀਏ ਜੋ ਆਲਰੇਡੀ ਸਿਟੀਜ਼ਨਸ਼ਿਪ ਤੇ ਸੀ, ਉਹ ਲੁਧਿਆਣੇ ਦਾ ਪਰਸਨ ਆ। ਇਹ ਨਹੀਂ ਪਤਾ ਕਿ ਉਹ ਕੌਣ ਆ, ਕਿੱਥੋਂ ਆ, ਪਰ ਹੁਣ ਉਸ ਦੀ ਭਾਲ ਜਾਰੀ ਕਰ ਰਹੇ ਕਿ ਉਸ ਦੇ ਜ਼ਰੀਏ ਅਸੀਂ ਕੈਨੇਡਾ ਪਹੁੰਚ ਜਾਈਏ। ਦੇਖ ਸਕਦੇ ਹੋ ਲੋਕੀ ਕਿੰਨੇ ਜੁਗਾੜ ਲਾਉਂਦੇ ਆ।